ਨਗਰ ਨਿਗਮ ਮੁਰਦਾਬਾਦ! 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 ਸਾਡੀ ਮੰਗ ਸਾਡੀ ਮੰਗ ਪੂਰੀ ਕਰੋ।
ਤੇ ਰੱਖ। ਸਾਡੀ ਮੰਗ ਪੂਰੀ ਕਰੋ।
ਨਗਰ ਨਿਗਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨਗਰ ਨਿਗਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨਗਰ ਨਿਗਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅੱਜ ਸਵੇਰੇ ਪ੍ਰਾਈਵੇਟ ਬੱਸ ਆਪਰੇਟਰਾਂ ਵੱਲੋਂ ਬਟਾਲਾ ਬੱਸ ਸਟੈਂਡ ਜਲੰਧਰ ਗੇਟ ਨੂੰ ਬੰਦ ਕਰਕੇ ਹੰਗਾਮਾ ਕੀਤਾ ਗਿਆ। ਇਸ ਦੌਰਾਨ ਬੱਸ ਆਪਰੇਟਰਾਂ ਵੱਲੋਂ ਕਾਰਪੋਰੇਸ਼ਨ ਬਟਾਲਾ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਬੱਸ ਆਪਰੇਟਰਾਂ ਦਾ ਕਹਿਣਾ ਹੈ ਕਿ ਕਾਰਪੋਰੇਸ਼ਨ ਉਹਨਾਂ ਕੋਲੋਂ ਪਾਰਕਿੰਗ ਪਰਚੀ ਵੀ ਲੈ ਕੇ ਉਹਨਾਂ ਦੀ ਰਾਖੀ ਕਰਨ ਵਿੱਚ ਨਾਕਾਮ ਹੈ, ਕਿਉਂਕਿ ਰਾਤ ਵੇਲੇ ਦੇ ਉਹ 80 ਰੁਪਏ ਲੈਂਦੇ ਹਨ ਅਤੇ ਇੱਕ ਰਾਤ ਦੀ ਪਰਚੀ ਔਰ ਫਿਰ ਵੀ ਉਹਨਾਂ ਦੀਆਂ ਗੱਡੀਆਂ 'ਚੋਂ ਤੇਲ ਚੋਰੀ ਹੋ ਰਿਹਾ ਹੈ। ਇਸ ਸੰਬੰਧੀ ਬੱਸ ਸਟੈਂਡ ਤੋਂ ਇੰਚਾਰਜ ਬੱਸ ਆਪਰੇਟਰਾਂ ਵੱਲੋਂ ਕੰਪਲੇਨ ਵੀ ਕੀਤੀ ਗਈ ਹੈ ਅਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਵਚਨ ਦਿੱਤਾ ਗਿਆ ਕਿ ਤੁਹਾਡੇ ਨਾਲ ਪੂਰਾ ਇਨਸਾਫ ਕੀਤਾ ਜਾਏਗਾ।
ਗੱਲ ਤੇ ਕੁਛ ਨਹੀਂ ਅੱਜ ਹੋਈ ਤੇ ਫੋਨ ਗਿਆ ਸੀ ਮੈਨੂੰ ਇੱਥੋਂ ਇੰਸਪੈਕਟਰ ਦਾ ਤੇ ਮੈਂ ਦਫ਼ਤਰੋਂ ਹਾਜ਼ਰ ਹੋ ਗਿਆ ਉਸੇ ਵਕਤ। ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਡਾ ਤੇਲ ਚੋਰੀ ਹੋਇਆ ਵਾ, ਠੀਕ ਹੈ ਜੀ, ਤੇ ਇਹਨਾਂ ਨੇ ਰਸਤਾ ਬੰਦ ਕਰਤਾ ਸੀ, ਜਿਹਦੇ ਨਾਲ ਸਰਕਾਰੀ ਜਿਹੜੀ ਇਨਕਮ ਹੈ ਉਹਦੇ 'ਚ ਵਿਘਨ ਪੈ ਰਿਹਾ ਸੀ। ਤੇ ਉਹ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਰਸਤਾ ਖੋਲ੍ਹੋ ਸਾਡਾ, ਸਾਡੀਆਂ ਗੱਡੀਆਂ ਚੱਲਣ ਤੇ ਪਰਚੀਆਂ ਜਿਹੜੀਆਂ ਉਹ ਕੱਟੀਆਂ ਜਾਣ ਤੇ ਜੋ ਵੀ ਫੈਸਲਾ ਤੁਸੀਂ ਰਿਟਨ ਦੇ ਵਿੱਚ ਲਿਖ ਕੇ ਦਿਓ, ਜੋ ਤੁਹਾਡੀ ਪ੍ਰੋਬਲਮ ਹੈ, ਉੱਥੇ ਸਾਹਿਬ ਨਾਲ ਗੱਲ ਕਰਾ ਦਿੰਦੇ ਆ, ਅਸਿਸਟੈਂਟ ਕਮਿਸ਼ਨਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ, ਜਾਂ ਉਹਨਾਂ ਜੋ ਵੀ ਇਹਨਾਂ ਦੀ ਪ੍ਰੋਬਲਮ ਹੋਏਗੀ ਉਹ ਹੱਲ ਕੀਤੀ ਜਾਏਗੀ।
ਸਰ, ਇਹ ਮੰਗ ਹੈ ਕਿ ਰਾਤ ਨੂੰ ਚੌਂਕੀਦਾਰ ਚਾਹੀਦਾ, ਬਾਕੀ ਚੌਂਕੀਦਾਰ ਕੋਈ ਨਹੀਂ ਰੱਖਿਆ ਦਾ ਇੱਥੇ ਜੀ?
ਨਹੀਂ, ਉਹ ਤੇ ਹੁਣ ਇਹ ਆ ਨਾ ਵੀ ਦੱਸਣਗੇ ਉੱਥੇ ਆਣ ਕੇ ਤੇ ਜੋ ਵੀ ਹੋਏਗਾ, ਜੇ ਚੌਂਕੀਦਾਰ ਦਾ ਤੇ ਚੌਂਕੀਦਾਰ ਵੀ ਲਾਇਆ ਜਾਏਗਾ।
ਭਾਜੀ, 2-3 ਮਹੀਨਿਆਂ ਤੋਂ ਮੰਗ ਕਰ ਰਹੇ ਆ ਚੌਂਕੀਦਾਰ ਦੀ, ਚੌਂਕੀਦਾਰ ਨਹੀਂ ਰੱਖਿਆ ਜਾ ਰਿਹਾ। ਹੁਣ ਜਿਹੜਾ ਵਾ ਸਾਡੇ ਡਰਾਈਵਰ ਕੰਡਕਟਰ ਦਾ ਤੇਲ ਚੋਰੀ ਹੋਇਆ, ਇਹ ਇਹਨਾਂ ਦੇ ਖਾਤੇ 'ਚ ਪੈ ਰਿਹਾ ਸੀ, ਤਾਂ ਕਰਕੇ ਮਜਬੂਰਨ ਤੌਰ ਤੇ ਸਾਡੇ ਡਰਾਈਵਰ ਕੰਡਕਟਰ ਨੇ ਰਸਤਾ ਜਿਹੜਾ ਬੰਦ ਕੀਤਾ। ਆਪਾਂ ਅੱਡੇ ਵਾਲੇ ਉਹਨਾਂ ਦਾ ਸਾਥ ਦੇਣਾ ਪਿਆ ਸਾਨੂੰ। ਹੁਣ ਐਮਐਲਏ ਸਾਹਿਬ ਨਾਲ ਗੱਲ ਹੋਈ ਆ, ਐਮਐਲਏ ਸਾਹਿਬ ਦੇ ਕਹਿਣ ਦੇ ਉੱਤੇ ਆਪਾਂ ਜਿਹੜਾ ਵਾ ਰਸਤਾ ਖੋਲ੍ਹਿਆ ਵਾ।
ਚੌਂਕੀਦਾਰ ਰੱਖਿਆ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ?
ਵੇਖੋ ਜੀ, ਰੱਖਾਂਗੇ ਜ਼ਰੂਰ, ਠੀਕ ਹੈ। ਸੁਪਰਡੈਂਟ ਬੱਸ ਸਟੈਂਡ ਦੇ ਉੱਤੇ ਇੱਥੇ ਲਾਇਆ ਵਾ, ਉਹ ਇਸ ਵਕਤ ਡਿਊਟੀ ਤੇ ਹਾਜ਼ਰ ਨਹੀਂ ਤੇ ਮੈਂ ਉੱਥੋਂ ਦਫ਼ਤਰੋਂ ਆ ਗਿਆ ਵਾਂ ਫੋਨ ਦੇ ਉੱਤੇ, ਤੇ ਆਪਾਂ ਅਰੇਂਜਮੈਂਟ ਕਰਾਂਗੇ, ਜੋ ਵੀ ਕਰਨਾ ਨਾ ਜ਼ਰੂਰ ਕਰਾਂਗੇ, ਸਾਹਿਬ ਨੂੰ ਦੱਸਾਂਗੇ, ਉਹਨਾਂ ਦੇ ਨਾਲ ਚ ਲਿਆਵਾਂਗੇ ਤੇ ਲਾਵਾਂਗੇ ਜੋ ਵੀ ਕਮੀਆਂ।
ਇੱਕ ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਆ ਤੇ ਸੁਪਰਡੈਂਟ ਗ੍ਰੇਡ 2 ਕਾਰਪੋਰੇਸ਼ਨ।
ਮੇਰਾ ਨਾਮ ਜੀ ਤਰੁਣ ਚੀਮਾ ਜੀ।
ਕੀ ਗੱਲ ਹੋਈ, ਅੱਡਾ ਬੰਦ ਕੀਤਾ ਤੁਸੀਂ ਸਵੇਰ ਤੋਂ?
ਅੱਡਾ ਬੰਦ ਜੀ, ਇਹ ਸਤਲੁਜ ਬੱਸ ਆ ਜੀ। ਇਹਨਾਂ ਦਾ ਪਰਸੋਂ ਵੀ ਜਿਹੜਾ ਤੇਲ ਨਿਕਲਿਆ ਸੀ 80 ਲੀਟਰ, ਤੇ ਕੱਲ੍ਹ ਰਾਤ ਇਹਨਾਂ ਦਾ ਫੇਰ ਤਾਲਾ ਤੋੜ ਕੇ ਜਿਹੜਾ ਵਾ 70-80 ਲੀਟਰ ਫੇਰ ਤੇਲ ਨਿਕਲ ਗਿਆ ਵਾ। ਜੇ ਆਪਾਂ ਬੱਸ ਸਟੈਂਡ ਜਿਹੜੇ ਪਰਚੀ ਕੱਟਦੇ ਆ, ਉਹਨਾਂ ਨੂੰ ਦੱਸਿਆ ਵੀ ਭਾਜੀ ਇਹਦਾ ਤੇਲ ਨਿਕਲ ਗਿਆ ਵਾ, ਉਹਨਾਂ ਦੇ ਸਿਰ ਤੇ ਕੋਈ ਨਹੀਂ ਜੂੰ ਰਿਸਕਦੀ। ਉਹ ਕਹਿੰਦੇ ਆ ਜੀ ਪਰਚੀ ਲੈਣੀ ਆ ਲਵੋ, ਨਹੀਂ ਲੈਣੀ ਨਾ ਲਵੋ, ਪਰ ਨਗਰ ਨਿਗਮ ਦੀ ਨਲਾਇਕੀ ਆ ਵੀ ਕੋਈ ਵੀ ਇੱਥੇ ਚੌਂਕੀਦਾਰ ਜਿਹੜਾ ਨਹੀਂ ਰੱਖਿਆ। ਇਹ ਸਾਡੇ ਡਰਾਈਵਰ ਕੰਡਕਟਰ 80 ਰੁਪਏ ਨਾਈਟ ਲੈਂਦੇ ਆ ਤੇ 50 ਰੁਪਏ ਜਿਹੜਾ ਡੇ ਪਰਚੀ ਲੈਂਦੇ ਆ। ਮੈਂ ਨਗਰ ਨਿਗਮ ਨੂੰ ਇਹ ਮੰਗ ਕਰਦਾ ਵਾਂ ਕਿ ਇੱਥੇ ਜਿਹੜਾ ਚੌਂਕੀਦਾਰ ਰੱਖਿਆ ਜਾਵੇ ਕਿ ਦੁਬਾਰਾ ਇਹ ਘਟਨਾ ਨਾ ਵਾਪਰੇ। ਸਾਹਮਣੇ ਐਸਐਸਪੀ ਸਾਹਿਬ ਦਾ ਦਫ਼ਤਰ ਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਅੱਗੇ ਕੰਡਕਟਰ ਤੁਹਾਨੂੰ ਦੱਸਦਾ ਜੀ।
ਤੇ ਆਪਣਾ ਨਾਮ ਕੀ ਦਾ?
ਨਾਮ ਮੇਰਾ ਅਰਜਨ ਸਿੰਘ, ਸਾਸੋ ਟਰਾਂਸਪੋਰਟ ਦਾ ਮੈਂ ਕੰਡਕਟਰ ਹਾਂ। ਪਰਸੋਂ ਵੀ ਤੇਲ ਨਿਕਲਿਆ ਸੀ, ਇਹਨਾਂ ਨੂੰ ਕਿਹਾ ਸੀ, ਕੋਈ ਕਾਰਵਾਈ ਨਹੀਂ ਕਰਦੇ। ਅੱਗੇ ਉਹ ਇਹੋ ਗੱਲ ਕਹਿੰਦੇ ਆ, ਪਰਚੀ ਲੈਣੀ ਲਓ, ਨਹੀਂ ਲੈਣੀ ਨਾ ਲਓ, ਨਹੀਂ ਤੇ ਗੱਡੀਆਂ ਬੇਸ਼ੱਕ ਬਾਹਰ ਲੈ ਜਾਓ।
ਨਹੀਂ ਤਾਂ ਗੱਡੀਆਂ ਬਾਹਰ ਲੈ ਜਾਓ।
ਇੱਕ ਦਿਨ ਪਹਿਲਾਂ ਸਾਡੇ ਚੱਕੇ ਦੇ ਨਟ ਖੁੱਲ ਗਏ ਇੱਕ ਦਿਨ ਪਹਿਲਾਂ, ਚਾਰ ਪੰਜ ਰਾਹ 'ਚ ਗੱਡੀ ਦਾ ਨੁਕਸਾਨ ਹੋਣ ਲੱਗਾ।
ਕਮਿਸ਼ਨਰ ਸਾਹਿਬ ਦੇ ਵੀ ਆਰਡਰ ਨੇ ਨਾ ਦੱਸ ਨਾਲ।
ਇਹਨਾਂ ਦੀ ਬਹੁਤ ਜ਼ਿਆਦਾ ਨਲਾਇਕੀ ਆ। ਇਸ ਕਰਕੇ ਆਪਾਂ ਮੰਗ ਕਰਦੇ ਸਾਡੀ ਭਰਪਾਈ ਕੀਤੀ ਜਾਵੇ, ਇੱਥੇ ਚੌਂਕੀਦਾਰ ਰੱਖਿਆ ਜਾਵੇ। ਨਹੀਂ ਰੱਖਣਾ ਚੌਂਕੀਦਾਰ, ਨਾਈਟ ਪਰਚੀ ਨਾ ਲੈਣ ਸਾਡੇ ਕੋਲ, ਅਸੀਂ ਪ੍ਰਾਈਵੇਟਾਂ ਵਾਲੇ ਕੋਲੋਂ ਪੈਸੇ ਦੇ ਕੇ ਚੌਂਕੀਦਾਰ ਆਪਣਾ ਰੱਖ ਲੈਂਦੇ ਆ। ਬਸ ਇਸ ਕਰਕੇ ਸਾਡਾ ਜਿਹੜੀ ਟੈਂਕੀ ਖਾਲੀ ਕੀਤੀ ਆ, ਉਹ ਸਾਡੇ ਨਾਂ ਪੈਸੇ ਪਾਉਂਦੇ ਆ। ਇਸ ਕਰਕੇ ਮੰਗ ਆ ਸਾਡੀ ਵੀ ਸਾਡਾ ਤੇਲ ਸਾਨੂੰ ਦਿੱਤਾ ਜਾਵੇ ਤੇ ਗਾਂਹ ਦੀ ਕਾਰਵਾਈ ਕੀਤੀ ਜਾਵੇ।
ਹਾਂਜੀ, ਮੈਂ ਸਬ ਇੰਸਪੈਕਟਰ ਜਗਤਾਰ ਸਿੰਘ, ਇੰਚਾਰਜ ਚੌਕੀ ਸਾਹਿਬ, ਬੱਸ ਸਟੈਂਡ ਬਟਾਲਾ। ਸਾਡੇ ਕੋਈ ਨਿੱਜੀ ਕੰਪਨੀ ਦੀਆਂ ਬੱਸਾਂ ਦਾ ਕਾਰਪੋਰੇਸ਼ਨ ਵਾਲਿਆਂ ਦੇ ਨਾਲ ਇਸ ਗੱਲ ਤੋਂ ਚੱਲ ਰਿਹਾ ਸੀ 2 ਦਿਨ ਤੋਂ ਵੀ ਸਾਡੀਆਂ ਰਾਤ ਬੱਸਾਂ ਦੇ ਨਾਲ ਕੋਈ ਛੇੜਛਾੜ ਕਰ ਰਿਹਾ ਹੈ, ਸ਼ਾਇਦ ਡੀਜ਼ਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਤੁਸੀਂ ਜੇ ਪਰਚੀ ਕੱਟਦੇ ਹੋ ਤਾਂ ਸਾਨੂੰ ਚੌਂਕੀਦਾਰ ਵੀ ਦਿਓ, ਸਾਡੀ ਰਾਤ ਦੀ ਨਿਗਰਾਨੀ ਜਿਹੜੀ ਗੱਡੀਆਂ ਦੀ ਚੌਂਕੀਦਾਰ ਲੱਗੇ। ਉਹ ਇਸ ਤਰ੍ਹਾਂ ਦਾ ਲੈ ਕੇ ਇਹਨਾਂ ਦਾ ਕੋਈ ਸਵੇਰੇ ਤਕਰਾਰ ਸੀਗਾ, ਫਿਰ ਸਾਡੇ ਕੋਲ ਆਏ, ਇਹਨਾਂ ਕੰਪਲੇਂਟ ਦਰਜ ਕਰਵਾਈ ਹੈ ਔਰ ਦੋਨਾਂ ਨੂੰ ਟਾਈਮ ਦਿੱਤਾ ਹੋਇਆ, ਬੈਠ ਕੇ ਆਪਾਂ ਇਹਦਾ ਹੱਲ ਕਰ ਲਾਂਗੇ।
ਇੱਕ ਚੀਜ਼ ਉਹਨਾਂ ਵੱਲੋਂ ਹੋਰ ਕਿਹਾ ਗਿਆ ਵਾ ਕਿ ਹਾਂ, ਬੱਸ ਸਟੈਂਡ ਦੇ ਵਿੱਚ ਪੁਲਿਸ ਚੌਂਕੀ ਵੀ ਹੈਗੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਬੱਸਾਂ ਦਾ ਤੇਲ ਨਿਕਲਦਾ ਰਿਹਾ ਵਾ।
ਦੇਖੀਏ ਜੀ, ਹੁਣ ਸਾਰੇ ਡਿਸਟ੍ਰਿਕਟ ਦੀਆਂ ਜਾਂ ਬੱਸਾਂ ਨਿੱਜੀ ਕੰਪਨੀ ਵੀ ਇੱਥੇ ਸਾਰੇ ਖੜ੍ਹਦੀਆਂ ਨੇ। ਇਹ ਤਾਂ ਥੋੜ੍ਹੀ ਨਗਰ ਨਿਗਮ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਰਾਤ ਜਿਹੜਾ ਪ੍ਰਾਈਵੇਟ ਚੌਕੀਦਾਰ ਲਾਵੇ, ਜੇ ਕੋਈ ਛੇੜਛਾੜ ਕਰਦਾ ਜਾਂ ਕੋਈ ਥਰਡ ਪਰਸਨ ਨਜ਼ਰ ਆਉਂਦਾ ਬਾਹਰੋਂ ਤੇ ਸਾਡੇ ਨਾਲ ਤਾਲਮੇਲ ਕਰੇ। ਹੁਣ ਕੱਲੀ ਕੱਲੀ ਗੱਡੀ ਦੀ ਨਿਗਰਾਨੀ ਕਰਨੀ ਜਾਂ ਇਸ ਤਰ੍ਹਾਂ ਦਾ ਜਿਹੜਾ ਪੁਲਿਸ ਦੇ ਵਾਸਤੇ ਇੰਨੀ ਸਟਰੈਂਥ ਨਹੀਂ ਹੈ ਸਾਡੇ ਕੋਲ। ਪ੍ਰਾਈਵੇਟ ਜਿਹੜਾ ਚੌਂਕੀਦਾਰ ਹੈ ਨਾਈਟ ਦਾ, ਉਹ ਲੱਗਣਾ ਜ਼ਰੂਰੀ ਆ। ਉਹ ਨਗਰ ਨਿਗਮ ਦੇ ਨਾਲ ਅਸੀਂ ਤਾਲਮੇਲ ਕਰਦੇ ਹਾਂ ਔਰ ਸਿਫਾਰਸ਼।